ਤਾਲਬਪੁਰਾ ਸਾਹਿਬ, ਜੋ ਅੱਜ ਵਿਸ਼ਾ ਬਣ ਗਿਆ ਆ, ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੇ, ਸਤਿਕਾਰਯੋਗ ਸਾਡੇ, ਉਹਨਾਂ ਕੱਲ੍ਹ ਇੱਕ ਅਪੀਲ ਕੀਤੀ ਆ ਕਿ ਜੋ ਸੌਦਾ ਸਾਧ ਨੂੰ ਪੰਥ ਵਿੱਚੋਂ ਸੇਕਿਆ ਗਿਆ ਆ, ਉਹਨਾਂ ਦੇ ਕੋਲੋਂ ਸੌਦਾ ਨਾ ਲਿਆ ਜਾਵੇ। ਇਹ ਤਾਂ ਇੱਕ ਬੜੀ ਵਧੀਆ ਉਹਨਾਂ ਗੱਲ ਕਹੀ ਆ, ਪਰ ਦੂਜਾ ਵਿਸ਼ਾ ਇਹ ਵੀ ਆ, ਜਦੋਂ ਸਾਡੇ ਕੁਝ ਲੋਕ, ਕੁਝ ਅਨਸਰ ਝੋਲੇ ਫੋਲਦੇ ਆ ਗਰੀਬ ਲੋਕਾਂ ਦੇ, ਜਾਂ ਡੱਕਦੇ ਟਰਾਲੀਆਂ ਤੋਂ ਵੀ ਇਹਨਾਂ ਨੂੰ ਸੌਦਾ ਨਾ ਦਿਓ, ਕਿਤੇ ਇਹ ਨਾ ਹੋਵੇ ਕਿ ਇਹ ਲੋਕ ਉਹਨਾਂ ਕੋਲ ਸੌਦਾ ਲੈਣਾ ਸ਼ੁਰੂ ਕਰ ਦੇਣ ਤੇ ਸਾਡੇ ਸਮਾਜ ਨੂੰ ਘਾਟਾ ਪਵੇ। ਇਹਨਾਂ ਬਾਰੇ ਤੁਸੀਂ ਕੀ ਵਿਚਾਰਦੇ ਜੀ?
ਬਿਲਕੁਲ, ਸਾਰਿਆਂ ਤੋਂ ਪਹਿਲਾਂ ਆਪ ਦੇ ਚੈਨਲ ਨੂੰ ਤੇ ਆਪ ਦੇ ਮਾਧਿਅਮ ਦੇ ਰਾਹੀਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ, ਹੋਰ ਵੀ ਸੰਗਤਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੌਰਨਗਰ ਸਾਹਿਬ ਤੁਸੀਂ ਸਵਾਲ ਕੀਤਾ ਆ, ਗਿਆਨੀ ਹਰਪ੍ਰੀਤ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਇਹ ਬਿਆਨ ਦੇਣਾ ਕਿ ਭਾਈ ਸੌਦਾ ਸਾਧ ਦਿਆਂ ਚੇਲਿਆਂ ਕੋਲੋਂ ਜਿਹੜਾ ਆ ਉਹ ਰਾਸ਼ਨ ਨਾ ਲਿਆ ਜਾਵੇ, ਇਹ ਇੱਕ ਪਾਸੇ ਤੇ ਬੜਾ ਸ਼ਲਾਘਾਯੋਗ ਇਹ ਬਿਆਨ ਹੈਗਾ ਆ ਕਿ ਜਿਹੜਿਆਂ ਲੋਕਾਂ ਨੂੰ ਪੰਥ ਦੇ ਵਿੱਚੋਂ ਖਾਰਜ ਕੀਤਾ ਗਿਆ ਹੋਵੇ, ਉਹਨਾਂ ਕੋਲੋਂ ਅਸੀਂ ਕਿਸੇ ਕਿਸਮ ਦੀ ਕੋਈ ਵੀ ਸਾਂਝ ਨਹੀਂ ਰੱਖਣੀ। ਇਹ ਸਾਡੀ ਰਹਿਤ ਮਰਿਆਦਾ ਦੇ ਵਿੱਚ ਲਿਖਿਆ। ਪਰ ਦੂਜੇ ਪਾਸੇ ਅੱਜ ਜਦੋਂ ਹੜ੍ਹਾਂ ਦੀ ਮਾਰ ਝੱਲ ਰਹੇ ਆ ਜਿਹੜੇ ਲੋਕ, ਜਦੋਂ ਸਭ ਤੋਂ ਪਹਿਲੇ ਜ਼ਰੂਰੀ ਗੱਲ ਇਹ ਸੀਗੀ ਕਿ ਜਿੱਥੇ ਜਿਹੜੇ ਗਰੀਬ ਸਿੱਖ ਨੇ, ਗਰੀਬ ਸਿੱਖਾਂ ਦੀ ਵੀ ਅਸੀਂ ਮਦਦ ਕਰਨੀ ਆ। ਪਰ ਅੱਜ ਦੋ ਪਹਿਲੂ ਇੱਥੇ, ਦੋਵਾਂ ਤਿੰਨਾਂ ਪਹਿਲੂਆਂ ਦੇ ਉੱਤੇ ਕੰਮ ਹੋ ਰਿਹਾ। ਕੁਝ ਗਰੀਬ ਲੋਕਾਂ ਦੇ ਝੋਲੇ ਫੋਲੇ ਜਾ ਰਹੇ ਨੇ ਤੇ ਇਹ ਗੱਲ ਕਿਹਾ ਜਾ ਰਿਹਾ ਕਿ ਬਈ ਇਹਨਾਂ ਨੂੰ ਰਾਸ਼ਨ ਜਿਹੜਾ ਨਾ ਦਿੱਤਾ ਜਾਵੇ, ਇਹਨਾਂ ਦੇ ਤਾਂ ਨੁਕਸਾਨ ਹੀ ਕੋਈ ਨਹੀਂ ਹੋਏ। ਚਾਹੇ ਉਹਨਾਂ ਦੇ ਵਿੱਚ ਕੋਈ ਰਾਏ ਸਿੱਖ ਭਾਈਚਾਰੇ ਨਾਲ ਸੰਬੰਧਿਤ ਆ, ਚਾਹੇ ਉਹ ਕ੍ਰਿਸਚਨਾਂ ਦੇ ਨਾਲ ਸੰਬੰਧਿਤ ਆ, ਚਾਹੇ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਆ ਜਾਂ ਕਿਸੇ ਹੋਰ ਇਕੱਠ ਦੇ ਨਾਲ, ਜਦੋਂ ਉਹਨਾਂ ਦੇ ਝੋਲੇ ਫੋਲੇ ਜਾਣਗੇ। ਪਰ ਇਹ ਬੜੀ ਚਿੰਤਾ ਵਾਲੀ ਗੱਲ ਆ ਕਿ ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਸੌਦਾ ਸਾਧ, ਸਰਸਾ ਸੌਦਾ ਸਾਧ ਵਾਲਾ ਜਿਹੜਾ ਬਾਬਾ ਰਾਮ ਰਹੀਮ ਆ, ਉਹਦੇ ਬੰਦੇ ਪੰਜਾਬ ਦੇ ਵਿੱਚ ਆਏ ਆ, ਤੇ ਸਭ ਤੋਂ ਪਹਿਲੀ ਸੋਚਣ ਵਾਲੀ ਗੱਲ ਇਸ ਗੱਲ ਦੀ ਆ ਕਿ ਉਹ ਪੰਜਾਬ ਦੇ ਵਿੱਚ ਐਂਟਰੀ ਕਿਸ ਤਰ੍ਹਾਂ ਕੀਤੇ। ਜੇ ਉਹ ਐਂਟਰੀ ਕੀਤੇ ਨੇ ਤੇ ਕੱਲ੍ਹ ਨੂੰ ਜੇ ਅੱਜ ਅਸੀਂ ਆਪਣੇ ਭਾਈਚਾਰਿਆਂ ਦੇ ਨਾਲ, ਗਰੀਬ ਸਿੱਖਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਜੇ ਇਸ ਤਰ੍ਹਾਂ ਦਾ ਵਿਤਕਰਾ ਕਰਾਂਗੇ ਤੇ ਕਿਤੇ ਕੱਲ੍ਹ, ਮੈਂ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਬੜਾ ਗੰਭੀਰ ਮਾਮਲਾ ਆ। ਇਸ ਮਾਮਲੇ ਨੂੰ ਜਿਹੜਾ ਆ ਗੰਭੀਰਤਾ ਦੇ ਨਾਲ ਲਿਆ ਜਾਵੇ ਕਿ ਕਿਤੇ ਉਹ ਨਾ ਹੋਵੇ ਕਿ ਅੱਜ ਪੰਜਾਬ ਦੇ ਵਿੱਚ ਸੌਦੇ ਦੇ ਨਾਂ ਦੇ ਉੱਤੇ ਜਿਹੜੇ ਗਰੀਬਾਂ ਨੂੰ ਅਸੀਂ ਆਪਣੇ ਤੋਂ ਦੂਰ ਕਰ ਰਹੇ ਹਾਂ ਕਿ ਇਹਨਾਂ ਨੇ 6-6 ਮਹੀਨੇ ਦਾ ਰਾਸ਼ਨ ਲੈ ਲਿਆ, ਕੱਲ੍ਹ ਨੂੰ ਉਹ ਸਿੱਖ ਜਿਹੜੇ ਆ ਜਾਂ ਉਹ ਗਰੀਬ ਲੋਕ ਜਿਹੜੇ ਆ ਸੌਦੇ ਸਾਧ ਦੇ ਪੰਜਾਬ ਦੇ ਵਿੱਚ ਫੇਰ ਪੈਰ ਨਾ ਲਾ ਦੇਣ। ਤੇ ਇਹ ਇੱਕ ਰਾਜਨੀਤਿਕ ਮੁੱਦਾ ਆ, ਇਹ ਸਾਨੂੰ ਵਿਚਾਰਨਾ ਚਾਹੀਦਾ ਕਿ ਇਹਦੇ ਨਾਲ ਸਾਨੂੰ ਜਿਹੜਾ ਆ ਬਹੁਤ ਧਿਆਨ ਨਾਲ ਫੂਕ ਫੂਕ ਕੇ ਕਦਮ ਪੁੱਟਣੇ ਚਾਹੀਦੇ ਆ। ਤੇ ਮੈਂ ਗਿਆਨੀ ਹਰਪ੍ਰੀਤ ਜੀ ਨੂੰ ਬੇਨਤੀ ਕਰੂੰਗਾ ਕਿ ਇਹਦੇ ਵਾਸਤੇ ਇੱਕ ਸਰਬ ਪਾਰਟੀ ਮੀਟਿੰਗ ਜਿਹੜੀ ਆ ਉਹ ਬੁਲਾਉਣੀ ਚਾਹੀਦੀ ਆ ਕਿ ਜਿਹੜਾ ਆਪਾਂ ਗਰੀਬ ਜਨਤਾ ਨੂੰ, ਗਰੀਬ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਨੇ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੀਏ, ਕਿਉਂਕਿ ਹੜ੍ਹ ਪੀੜਤ ਜਿਹੜੇ ਆ, ਹੜ੍ਹ ਸਾਰਿਆਂ ਨੂੰ ਆਇਆ, ਹੜ੍ਹ ਨੇ, ਪਾਣੀ ਨੇ ਇਹ ਨਹੀਂ ਵੇਖਿਆ ਕਿ ਇਹ ਗਰੀਬ ਕੌਣ ਹੈ, ਚਾਹੇ ਉਹ ਈਸਾਈ ਆ, ਚਾਹੇ ਉਹ ਕ੍ਰਿਸਚਨ, ਮੁਸਲਮਾਨ ਆ, ਚਾਹੇ ਉਹ ਕੋਈ ਮਜ਼ਹਬੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਰੱਖਦਾ ਜਾਂ ਕਿਸੇ ਹੋਰ ਭਾਈਚਾਰੇ ਨਾਲ ਸੰਬੰਧਿਤ ਰੱਖਦਾ। ਮੈਨੂੰ ਤੇ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ 1984 ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਤੇ ਕਤਲ ਤੋਂ ਬਾਅਦ ਪੂਰੇ ਭਾਰਤ ਦੇ ਅੰਦਰ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ ਆ, ਤੇ ਉਦੋਂ ਇਹ ਕਤਲੇਆਮ ਇਹ ਕਹਿ ਕੇ ਨਹੀਂ ਕੀਤਾ ਗਿਆ ਕਿ ਉੱਥੇ ਕਿ ਭਾਈ ਇਹ ਕਾਂਗਰਸੀ ਸਿੱਖ ਆ ਤੇ ਇਹਨੂੰ ਛੱਡ ਦਿੱਤਾ ਜਾਵੇ ਜਾਂ ਇਹ ਸਾਡਾ ਸਿੱਖ ਆ ਤੇ ਉਹਨੂੰ ਛੱਡ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਜਿਹਦੇ ਮੂੰਹ ਦੇ ਉੱਤੇ ਦਾੜ੍ਹੀ ਹੈਗੀ ਆ, ਕੇਸ ਹੈਗੇ, ਤੇ ਉਹਨੂੰ ਕਤਲ ਕਰ ਦਿੱਤਾ ਜਾਵੇ। ਕਿਤੇ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਜਾਵੇ ਕਿ ਸਾਡੇ ਪੰਜਾਬ ਦੇ ਵਿੱਚ ਸਰਸਾ ਸਾਧ ਜਿਹੜਾ ਆ ਆਪਣੇ ਪੈਰ ਲਾਉਣ ਵਾਸਤੇ ਕਾਮਯਾਬ ਹੋ ਜਾਏ।
ਇਹ ਤਾਲਬਪੁਰਾ ਸਾਹਿਬ, ਸਭ ਤੋਂ ਵੱਧ ਇੱਕ ਵਿਸ਼ਾ ਹੈ, ਜਿਵੇਂ ਕਿ ਪਿੰਡਾਂ ਵਿੱਚ ਚਰਚ ਤਿਆਰ ਹੋਏ ਆ।
ਜੀ।
ਉਹ ਵੀ ਸਾਡੇ ਸਿੱਖ ਜਥੇਬੰਦੀਆਂ, ਪਿੰਡਾਂ ਦੀਆਂ ਪ੍ਰਬੰਧਕ ਕਮੇਟੀਆਂ ਗੁਰਦੁਆਰਾ ਸਾਹਿਬ ਦੀਆਂ, ਜਦੋਂ ਕਿ ਸਾਡੇ ਲੋਕਾਂ ਨੂੰ, ਕਿਸੇ ਮਜ਼ਹਬੀ ਸਿੱਖ ਲੋਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਡੱਕਿਆ ਗਿਆ, ਫੇਰ ਹੀ ਇਹ ਚੀਜ਼ਾਂ ਤਿਆਰ ਹੋਈਆਂ ਨੇ।
ਜੀ।
ਤੇ ਇਸੇ ਤਰ੍ਹਾਂ ਨਵੀਂ ਚੀਜ਼ ਤੁਸੀਂ ਦੱਸਤੀ ਕਿ ਅੱਜ ਇਹ ਵੀ ਨਾ ਕਿਤੇ ਤਿਆਰ ਹੋ ਜੇ।
ਬਿਲਕੁਲ, ਮੈਂ ਜਿਹੜੀ ਗੱਲ ਵੇਖੀ ਆ, ਪਿੱਛੋਂ ਤੋਂ ਲਗਾਤਾਰ ਅਸੀਂ ਵੇਖਦੇ ਆਏ ਹਾਂ, ਸੰਘਰਸ਼ ਦੇ ਵਿੱਚ ਦੌਰ ਅਸੀਂ ਸਾਰੇ ਵੇਖੇ ਨੇ ਤੇ ਅੱਜ ਸਿਆਸੀ ਜਥੇਬੰਦੀਆਂ ਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਇਹ ਪੰਜਾਬ ਦੇ ਜਿਸ ਤਰ੍ਹਾਂ ਅੱਜ ਸਰਸਾ ਸਾਧ ਪੂਰਾ ਵੇਖੋ ਜੇਲ੍ਹ ਦੇ ਵਿੱਚ ਬੰਦ ਆ, ਉਹਨੂੰ ਪੈਰੋਲ ਮਿਲ ਰਹੀ ਆ। ਸਾਡੇ ਬੰਦੀ ਸਿੱਖ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ 30-30, 32-32 ਸਾਲ ਹੋ ਗਏ ਨੇ, ਉਹ ਜੇਲ੍ਹਾਂ ਦੇ ਅੰਦਰ ਨੇ। ਜੋ ਮੈਂ ਮਹਿਸੂਸ ਕਰਦਾ ਉਹਦਾ ਕਾਰਨ ਇਹ ਹੈਗਾ ਕਿ ਜਿਹੜੇ ਸਾਡਾ ਸਿੱਖ ਭਾਈਚਾਰਾ ਆ, ਸਿੱਖ ਭਾਈਚਾਰਾ ਇੱਕ ਪਲੇਟਫਾਰਮ ਤੇ ਇੱਕ ਮੰਚ ਉੱਤੇ ਨਹੀਂ ਹੈਗਾ ਤੇ ਜਿਹੜੇ ਦੂਸਰੇ ਨੇ ਸਰਸੇ ਸਾਧ ਵਾਲੇ ਜਿਹੜੇ ਬੰਦੇ ਨੇ ਉਹ ਇੱਕ ਮੰਚ ਤੇ ਨੇ। ਸਾਨੂੰ ਸਿੱਖਾਂ ਨੂੰ ਇੱਕ ਮੰਚ ਦੇ ਉੱਤੇ ਆਉਣਾ ਚਾਹੀਦਾ। ਜੇ ਅਸੀਂ ਸਿੱਖ ਭਾਈਚਾਰਾ, ਚਾਹੇ ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੋਵੇ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦਾ, ਗੁਰੂ ਮੰਨਦਾ ਆ, ਉਹ ਉਹਨਾਂ ਸਾਰਿਆਂ ਨੂੰ ਇੱਕ ਮੰਚ ਉੱਤੇ ਇਕੱਤਰ ਹੋਣਾ ਚਾਹੀਦਾ ਆ। ਇਕੱਤਰ ਹੋਣ ਵਾਸਤੇ ਸਾਨੂੰ ਕੋਈ ਵਿਉਂਤਬੰਦੀ ਜਿਹੜੀ ਆ ਉਹ ਕਰਨੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।